ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ, ਮਨ ਤਨ ਸੀਤਲ ਸ਼ਾਂਤ ਸਹਿਜ ਲਾਗਾ ਪ੍ਰਭ ਕੀ ਸੇਵ। ਇਸ ਪੰਕਤੀ ਨੂੰ ਆਧਾਰ ਬਣਾ ਕੇ ਉਹਨਾਂ ਨੇ ਕਥਾ ਸ਼ੁਰੂ ਕੀਤੀ ਸੀ। ਅੱਜ ਸਭ ਤੋਂ ਵੱਡਾ ਸਵਾਲ ਮਨੁੱਖ ਦਾ ਪਤਾ ਕੀ ਹੈ? ਕਿ ਸੁੱਖ ਕਿਵੇਂ ਪ੍ਰਾਪਤ ਹੋਵੇ, ਮਨ ਤੇ ਤਨ ਸੁਖੀ ਕਿਵੇਂ ਹੋਣ, ਇਹ ਸਭ ਤੋਂ ਵੱਡਾ ਸਵਾਲ ਹੈ। ਕਿਉਂਕਿ ਬਹੁਤ ਕੁਝ ਹੋਣ ਦੇ ਬਾਵਜੂਦ ਵੀ ਬੰਦਾ ਸੁਖੀ ਨਹੀਂ ਹੈ। ਅੱਗੇ ਇੰਨੇ ਸੁੱਖ ਦੇ ਸਾਧਨ ਨਹੀਂ ਸਨ, ਪਰ ਲੋਕ ਸੁੱਖ ਮਹਿਸੂਸ ਕਰ ਰਹੇ ਸਨ। ਅੱਜ ਸਾਡੇ ਸਾਰਿਆਂ ਕੋਲ ਸੁੱਖ ਦੇ ਸਾਧਨ ਬਹੁਤ ਨੇ, ਪਰ ਬੰਦਾ ਸੁੱਖ ਨਹੀਂ ਮਹਿਸੂਸ ਕਰ ਰਿਹਾ। ਕਿਉਂ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕੋਲੋਂ ਪੁੱਛੀਏ। ਮਹਾਰਾਜ, ਸੁੱਖ ਸਾਰਿਆਂ ਕੋਲ ਹੋਣਾ ਚਾਹੀਦਾ ਹੈ। ਸੁੱਖ ਮੰਗਣ ਵਾਸਤੇ ਲੋਕ ਗੁਰਦੁਆਰੇ ਆਉਂਦੇ ਨੇ, ਸੁੱਖ ਦੇ ਸਾਧਨ ਬਹੁਤ ਨੇ, ਪਰ ਸੁੱਖ ਨਹੀਂ ਹੈ। ਕਦੇ ਵਕਤ ਸੀ ਜਦੋਂ ਸੁੱਖ ਦੇ ਸਾਧਨ ਨਹੀਂ ਸੀ, ਪਰ ਲੋਕਾਂ ਕੋਲ ਸੁੱਖ ਹੁੰਦੇ ਸੀ। ਇਹ ਤੁਹਾਡੀ ਹਯਾਤੀ ਵਿੱਚ, ਤੁਹਾਡੇ ਜੀਵਨ ਵਿੱਚ ਇਹ ਦੇਖਿਆ ਤੁਸੀਂ, ਕਈ ਵਾਰ ਪੂਰੇ ਪਿੰਡ ਵਿੱਚ ਇੱਕੋ ਹੀ ਗੱਡੀ ਹੁੰਦੀ ਸੀ ਲੋਕਾਂ ਕੋਲ। ਜੇ ਕੋਈ ਦੁੱਖ ਸੁੱਖ ਹੋਣਾ, ਉਹਦੇ ਕੋਲ ਜਾਣਾ, ਭਾਈ ਤੇਰੀ ਗੱਡੀ ਮਾੜੀ ਜਿਹੀ ਚਾਹੀਦੀ ਹੈ। ਅੱਜ ਘਰ ਘਰ ਵਿੱਚ ਗੱਡੀਆਂ ਨੇ, ਪਰ ਸੁੱਖ ਨਹੀਂ ਹੈ। ਅੱਗੇ ਸਾਰੇ ਸਾਧਨ ਖੇਤੀ ਕਰਨ ਦੇ ਵੀ ਹਰੇਕ ਬੰਦੇ ਕੋਲ ਨਹੀਂ ਸੀ, ਇੱਕ ਦੂਜੇ ਕੋਲੋਂ ਮੰਗਣੇ ਪੈਂਦੇ ਸੀ। ਕਿਸੇ ਕੋਲੋਂ ਫਾਲੇ ਮੰਗ ਲਏ, ਕਿਸੇ ਕੋਲੋਂ ਸੁਹਾਗਾ ਮੰਗ ਲਿਆ। ਪਰ ਸਾਧ ਸੰਗਤ, ਅੱਜ ਸਾਰਿਆਂ ਕੋਲ ਸਾਧਨ ਹੋਣ ਦੇ ਬਾਵਜੂਦ ਬੰਦਾ ਸੁਖੀ ਨਹੀਂ ਹੈ। ਹੁਣ ਸਭ ਕੁਝ ਹੋਣ ਦੇ ਬਾਵਜੂਦ ਸੁੱਖ ਨਹੀਂ ਹੈ, ਉਹਦਾ ਕਾਰਨ ਕੀ ਹੈ? ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਉਹਦਾ ਕਾਰਨ ਹੈ ਸੰਤੋਖ। ਸਭ ਕੁਝ ਹੋਣ ਦੇ ਬਾਵਜੂਦ ਬੰਦੇ ਕੋਲ ਸੰਤੋਖ ਨਹੀਂ ਹੈ, ਔਰ ਸੰਤੋਖ ਤੋਂ ਬਗੈਰ ਬੰਦਾ ਦੁਖੀ ਹੋ ਰਿਹਾ ਹੈ। ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਇਹ ਵੀ ਦੱਸਿਆ, ਭਾਈ ਸੰਤੋਖ ਕਿਵੇਂ ਆਉਣਾ ਹੈ, ਗੁਰੂ ਤੋਂ ਬਗੈਰ ਤੈਨੂੰ ਸੰਤੋਖ ਨਹੀਂ ਮਿਲ ਸਕਦਾ। ਜਿਹੜੀ ਪੰਕਤੀ ਉਹ ਅਰਥ ਕਰਨ ਵਾਸਤੇ ਕਹਿ ਗਏ ਨੇ, ਉਹਦੇ ਵਿੱਚ ਮਹਾਰਾਜ ਕਹਿੰਦੇ ਅਮਾਵਸ ਆਤਮ ਸੁਖੀ ਭਏ, ਭਾਈ ਤੇਰੀ ਆਤਮਾ ਸੁਖੀ ਹੋ ਸਕਦੀ ਹੈ। ਅਮਾਵਸ ਆਤਮ ਸੁਖੀ ਭਏ, ਪਰ ਤੈਨੂੰ ਕੀ ਪ੍ਰਾਪਤ ਹੋਵੇ? ਗੁਰੂ ਕੋਲੋਂ ਸੰਤੋਖ ਦੀਆ ਗੁਰਦੇਵ। ਜੇ ਤੈਨੂੰ ਗੁਰੂ ਨੇ ਸੰਤੋਖ ਦਿੱਤਾ, ਫਿਰ ਤੂੰ ਸੁਖੀ ਹੈ। ਸੰਤੋਖ ਤੋਂ ਬਗੈਰ ਬੰਦਾ ਸੁਖੀ ਨਹੀਂ ਹੋ ਸਕਦਾ। ਸੰਤੋਖ ਦਾ ਅਰਥ ਹੈ ਮਨ ਵਿੱਚ ਸਬਰ ਆ ਗਿਆ, ਜੋ ਕੁਝ ਰੱਬ ਨੇ ਦਿੱਤਾ ਹੈ ਉਹਦੇ ਨਾਲ ਉਹ ਸੈਟੀਸਫਾਈ ਹੋ ਗਿਆ ਵੀ ਠੀਕ ਹੈ। ਔਰ ਸਾਧ ਸੰਗਤ, ਜੋ ਕੁਝ ਮਿਲਿਆ ਉਹ ਠੀਕ ਹੈ। ਜੇ ਕੋਈ ਅਰਦਾਸ ਪੂਰੀ ਨਹੀਂ ਹੋਈ ਤਾਂ ਵੀ ਮਨ ਵਿੱਚੋਂ ਸਬਰ ਰੱਖ ਕੇ ਕਹਿੰਦਾ ਠੀਕ ਹੈ, ਕੋਈ ਗੱਲ ਨਹੀਂ, ਦੂਜਿਆਂ ਨਾਲੋਂ ਚੰਗੇ। ਜਿੰਨੀ ਦੇਰ ਸਬਰ ਤੇ ਸੰਤੋਖ ਨਹੀਂ ਹੈ, ਬੰਦਾ ਸੁਖੀ ਨਹੀਂ ਹੋ ਸਕਦਾ। ਇਹਨੂੰ ਮਹਾਰਾਜ ਨੇ ਬਾਣੀ ਅੰਦਰ ਬਚਨ ਕਿਹਾ, ਸ਼ਬਦ ਤੁਹਾਨੂੰ ਯਾਦ ਹੈ। ਉੱਥੇ ਹਜ਼ੂਰ ਕਹਿੰਦੇ ਸਹਸ ਖੱਟੇ ਲੱਖ ਕੋ ਉਠ ਧਾਵੈ। ਕਹਿੰਦੇ ਭਾਈ ਕੋਈ ਬੰਦਾ ਹਜ਼ਾਰਾਂ ਰੁਪਈਆ ਕਮਾਉਣ ਤੋਂ ਬਾਅਦ ਜੇ ਕਵੇ ਮੈਂ ਸੁਖੀ ਹੋ ਗਿਆ, ਕਹਿੰਦੇ ਨਹੀਂ, ਉਹਦੇ ਮਨ 'ਚ ਇੱਛਾ ਪੈਦਾ ਹੁੰਦੀ ਲੱਖਾਂ ਹੋਣੇ ਚਾਹੀਦੇ ਨੇ। ਲੱਖਾਂ ਹੋਣ ਤੋਂ ਬਾਅਦ ਇੱਛਾ ਪੈਦਾ ਹੁੰਦੀ ਹੈ ਕਰੋੜਾਂ ਪੈਦਾ ਹੋਣੇ ਚਾਹੀਦੇ ਨੇ। ਜਿੰਨੀ ਦੇਰ ਇੱਛਾਵਾਂ ਪੈਦਾ ਹੋ ਰਹੀਆਂ ਨੇ, ਜਿੰਨੀ ਦੇਰ ਸਬਰ ਤੇ ਸੰਤੋਖ ਨਹੀਂ ਹੈ, ਲੱਖਾਂ ਦਾ ਮਾਲਕ ਹੋ ਕੇ ਵੀ ਬੰਦਾ ਸੁਖੀ ਨਹੀਂ, ਕਰੋੜਾਂ ਦੀ ਜਾਇਦਾਦ ਇਕੱਠੀ ਕਰਕੇ ਵੀ ਸੁਖੀ ਨਹੀਂ ਹੋ ਸਕਦਾ।
ਕਦੇ ਤੁਸੀਂ ਵੇਖਿਓ, ਜਿੰਨੀ ਮਰਜ਼ੀ ਮਹਿੰਗੀ ਕੋਠੀ ਬਣਾਓ, ਜਦੋਂ ਬੰਦਾ ਉਦਘਾਟਨ ਕਰਦਾ ਨਾ, ਸਾਰੇ ਰਿਸ਼ਤੇਦਾਰਾਂ ਨੂੰ, ਸੱਜਣਾ ਮਿੱਤਰਾਂ ਨੂੰ ਬੁਲਾਉਂਦਾ। ਅੱਛਾ, ਲੋਕੀ ਇਕੱਠੇ ਹੋ ਕੇ ਆਉਣਗੇ, ਸਭ ਕਹਿਣਗੇ ਕੋਠੀ ਵਧੀਆ ਬਣਾਈ ਹੈ, ਆਹ ਵੀ ਕਮਰੇ ਵਧੀਆ ਬਣਾਏ ਵੇ, ਆਹ ਵੀ ਬਹੁਤ ਸੋਹਣਾ ਬਣਾਇਆ। ਇੱਕ ਅੱਧੇ ਰਿਸ਼ਤੇਦਾਰ ਨੇ ਜਾਣ ਲੱਗਿਆਂ ਕਹਿ ਦੇਣਾ ਕਿ ਬਾਕੀ ਤਾਂ ਠੀਕ ਹੈ, ਜੇ ਕਿਤੇ ਨਾਲ ਦਾ ਪਲਾਟ ਮਿਲ ਜਾਂਦਾ ਨਾ ਫਿਰ ਬਹੁਤ ਵਧੀਆ ਸੀ, ਇਹ ਹੋਰ ਖੁੱਲ੍ਹਾ ਹੋ ਜਾਣਾ। ਉਹਦੇ ਚਿੱਤ ਵਿੱਚ ਹੋਰ ਇੱਛਾ ਪੈਦਾ ਹੋ ਜਾਂਦੀ ਵੇ ਹੁਣ ਨਾਲ ਦਾ ਪਲਾਟ ਵੀ ਲੈਣਾ। ਜਿਹੜੀ ਕੋਠੀ ਬਣੀ ਉਹਦੇ ਵਿੱਚ ਸੁੱਖ ਨਹੀਂ, ਕਿਉਂ? ਇੱਛਾ ਨਾਲ ਪੈਦਾ ਹੋ ਗਈ। ਜਿੰਨੀ ਦੇਰ ਇੱਛਾਵਾਂ ਪੈਦਾ ਹੋ ਰਹੀਆਂ ਨੇ, ਉਨੀ ਦੇਰ ਬੰਦਾ ਦੁਖੀ ਹੋ ਰਿਹਾ। ਇੱਛਾ ਦਾ ਮਨ ਵਿੱਚ ਪੈਦਾ ਹੋਣਾ ਮਾੜਾ ਨਹੀਂ, ਪਰ ਉਸ ਇੱਛਾ ਮਨਸਾ ਨੂੰ ਅੰਦਰ ਈਰਖਾ, ਦਵੈਸ਼, ਜੈਲਸੀ ਪੈਦਾ ਹੋਣੀ, ਉਹ ਸਭ ਤੋਂ ਜ਼ਿਆਦਾ ਦੁਖਦਾਈ।